ਕਾਹਲੋਂ ਸਾਹਿਬ ਨੇ ਪچھیا, ਬਿੱਟਾ ਜੀ ਨੇ ਵੀ ਕਿਹਾ ਕਿ ਤੁਹਾਨੂੰ ਇੱਥੇ ਬੈਠਿਆਂ ਹੀ ਬੁਲਾ ਦਿੰਦੇ ਆਂ। ਤੇ ਉਹਨਾਂ ਨੇ ਕਿਹਾ ਕਿ ਮੈਂ ਡੈਸ ਤੇ ਜਾ ਕੇ ਬੋਲਾਂਗਾ। ਤੇ ਜਿਸ ਗੜਕੇ ਦੇ ਨਾਲ ਉਹਨਾਂ ਨੇ ਗੱਲਾਂ ਕੀਤੀਆਂ, ਉਹਨਾਂ ਦੀ ਆਵਾਜ਼ 'ਚ ਜਿੰਨੀ ਜਾਨ ਸੀ, ਤੇ ਮੈਨੂੰ ਸਹਿਮਨੀ ਚੇਤਾ ਆ ਗਿਆ। ਸਾਡਾ ਸ਼ਾਇਰ ਹੈ ਹੋਇਆ ਬੜਾ ਨਾਮਵਰ ਪਿਆਰਾ ਹਰਭਜਨ ਸਿੰਘ ਗੋਂਦਲ। ਉਹ ਪਿਛਲੀ ਉਮਰੇ ਥੋੜ੍ਹਾ ਜਿਹਾ ਝੁਕ ਕੇ ਤੁਰਦਾ ਸੀ। ਮੈਂ ਦੇਸ਼ ਭਗਤ ਯਾਦਗਾਰ ਹਾਲ ਵਿੱਚ ਕਵੀ ਦਰਬਾਰ ਦਾ ਸੰਚਾਲਨ ਕਰਦਾ ਹੁੰਦਾ ਸੀ ਤੇ ਮੈਂ ਉਹਨੂੰ ਦੇਖ ਕੇ ਕਹਿੰਦਾ ਸੀ ਕਿ ਸਾਡਾ ਜਰਨੈਲ ਕਵੀ ਤੁਰਿਆ ਆਉਂਦਾ। ਤੇ ਇੱਕ ਵਾਰ ਮੈਂ ਉਹਨੂੰ ਮੰਚ ਤੇ ਪੇਸ਼ ਕਰਦਿਆਂ ਜਿਹੜਾ ਸ਼ੇਅਰ ਦੁਸ਼ਯੰਤ ਕੁਮਾਰ ਦਾ ਕਿਹਾ ਸੀ, ਉਹ ਅੱਜ ਦੁਹਰਾਉਣ ਨੂੰ ਜੀ ਕਰਦਾ ਲਾਲ ਸਿੰਘ ਢਿੱਲੋਂ ਹੋਰਾਂ ਦੇ ਹਵਾਲੇ ਨਾਲ। ਜਿਹੜੀ ਇਹਨਾਂ ਦੀ ਆਪਣੇ ਅੱਗੇ ਪੀੜ੍ਹੀ ਦਰ ਪੀੜ੍ਹੀ ਬੱਚੇ ਦੇ ਨਾਲ ਤਸਵੀਰ ਹੈ, ਉਹਦੇ ਵਿੱਚ ਵੀ ਥੋੜ੍ਹਾ ਜਿਹਾ ਇਹ ਝੁਕ ਕੇ ਤੁਰਦੇ ਨਜ਼ਰ ਆਉਂਦੇ ਨੇ। ਪਰ ਜਦੋਂ ਉਹ ਬੋਲੇ ਤੇ ਦੁਸ਼ਯੰਤ ਦਾ ਸ਼ੇਅਰ ਮੈਨੂੰ ਢੁਕਦਾ ਜਾਪਿਆ ਕਿ ये जिस्म बोझ से झुक कर दोहरा हुआ होगा, ये जिस्म बोझ से झुक कर दोहरा हुआ होगा, मैं सजदे में नहीं था, आपको धोखा हुआ। ਸਾਰੀ ਉਮਰ ਸਿਰ ਉੱਚਾ ਚੁੱਕ ਕੇ ਸ਼ਾਨ ਨਾਲ ਜਿਉਣ ਵਾਲੇ ਲਾਲ ਸਿੰਘ ਢਿੱਲੋਂ ਹੋਰਾਂ ਦੀ ਜੀਵਨ ਗਾਥਾ ਬਾਰੇ ਤੁਸੀਂ ਗੱਲਾਂ ਸੁਣੀਆਂ ਨੇ। ਬਹੁਤ ਸਾਰਿਆਂ ਨੇ ਗੱਲਾਂ ਕੀਤੀਆਂ, ਪਰ ਦੋ ਵਿਦਵਾਨਾਂ ਨੇ ਇਸ ਪੁਸਤਕ ਦੀ ਜੋ ਗਿਰੀ ਹੈ, ਉਹਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ। ਇੱਕ ਤੇ ਮੇਰੇ ਅਜ਼ੀਜ਼ ਚਰਨਜੀਤ ਵੱਡਾ ਨੇ, ਦੂਜੀ ਕੁਲਵਿੰਦਰ ਖਹਿਰਾ ਨੇ। ਉਹਨਾਂ ਨੇ ਬੜੀਆਂ ਖੂਬਸੂਰਤ ਗੱਲਾਂ ਕੀਤੀਆਂ ਨੇ, ਹੋਰਨਾਂ ਨੇ ਵੀ ਕੀਤੀਆਂ ਨੇ। ਉਹਨਾਂ ਸਾਰਿਆਂ ਨੂੰ ਮੇਰੀ ਸ਼ਾਬਾਸ਼ ਹੈ। ਬੋਲਣ ਵਾਲਿਆਂ ਵਿੱਚ ਰਜਵੰਤ ਕੌਰ ਸੰਧੂ ਵੀ ਸੀ।
ایہہ مینوں نہیں پتا، کتاب گھر وچ پئی ہوئی سیگی، میرے سامنے ایہنے پھڑی نہیں گی۔ آسے پاسے میں ہوندا رہیا تے پتا نہیں ایہنے کدوں وچوں پڑھ پُڑھ وی لئی۔ تے میں سدا ہی اس گل تے حیران وی ہوندا رہیا تے مینوں نا تھوڑی جیہی اندروں تکلیف وی ہوندی رہی آ کہ کنولجیت جدوں وی گل کردی آ، ایہہ ਰਜਵੰਤ ਦੇ ਨਾਲ کجھ ਮੇਰੇ نالوں زیادہ موہ دا اچیچا پرگٹاوا کردی اے۔ تے ایہہ گل لکا کے نہیں رکھدی۔ ایہنے شرعام وی میرے منہ تے کہیا ہویا کہ ساڈے واسطے، تیرے واسطے ਰਜਵੰਤ ਕੌਰ پہلاں آ، تسیں نمبر 2 جے۔ جدوں اوہناں نے کہہ ہی دتا، میں کی کہہ سکدا؟ پر اج مینوں پتا لگا کہ ਰਜਵੰਤ ਕੌਰ ਨੇ جیہڑا رہس ادگھاٹن کیتا ہے، اوہ ایہہ ہے کہ ایہہ سر سنگھ دی جھبال دے وچوں اٹھ کے آ کے تے ایہہ ڈھلوں جیہڑے سن، لال سنگھ ڈھلوں ہوراں دے وڈیرے، اوہ ترکھان وچ آ کے وسے۔ تے کدی کدی میرا جی کردا ہوندا سی، میں کنولجیت نوں پچھاں کہ میرے نال کیوں وتکرا؟ اوہ کل میں پاسٹر جی نوں اک شعر سنایا سی کسے شاعر دا کہ ਤੇਰੇ ਵੀ ਗਿਲੇ ਜਾਇਜ਼ ਨੇ، ਮੰਨਦਾ ਹਾਂ ਇਹ ਮੈਂ، ਪਰ ਮੇਰੇ ਤੇ ਹੀ ਇਹ ਗਿਲੇ ਕਿਉਂ، ਮੈਨੂੰ ਵੀ ਇਹ ਗਿਲਾ ਹੈ। ਤਾਂ ਮੈਨੂੰ ਗਿਲਾ ਸੀਗਾ ਵੀ ਕੰਵਲਜੀਤ ਮੇਰੇ ਨਾਲ ਇਸ ਤਰ੍ਹਾਂ ਦਾ ਸਲੂਕ ਦੋ ਦਰਜੇ ਵਾਲਾ ਕਿਉਂ ਕਰਦੀ ਹੈ। ਤੇ ਮੇਰੀ ਪੋਤਰੀ 5 ਕੁ ਸਾਲ ਦੀ ਸੀ, ਜਦੋਂ ਕਿਤੇ ਪੰਨੂ ਸਾਹਿਬ ਮੇਰੇ ਗੁਆਂਢ ਹੁੰਦੇ ਸੀ, ਜਦੋਂ ਸੈਰ ਸੂਰ ਨੂੰ ਜਾਣਾ ਤੇ ایہناں ਨੇ ਮੈਨੂੰ ਲੈਣ ਆਉਣਾ ਤੇ اوہنے ਗੇਟ ਤੱਕ ਆਉਂਦਿਆਂ ਆਉਂਦਿਆਂ اچی اچی ਭੁੱਬਾਂ ਮਾਰ ਕੇ ਰੋਣ ਲੱਗ ਪੈਣਾ ਕਿ ਵੱਡੇ ਡੈਡੀ جیہڑے نیں اوہ ਚੱਲੇ نیں، ਹੁਣ ਕਦੋਂ ਆਉਣਗੇ، ਕਦੋਂ ਆਉਣਗੇ। ਆ ਤੇ ਮੈਂ ਜਾਣਾ ਹੀ ਸੀਗਾ। ਤੇ ਇੱਕ ਦਿਨ ਨਾ ਮੈਂ ਥੋੜ੍ਹੀ ਜਿਹੀ ਤਿੜੇ ਤੜੇ ਨੇ ਪੁੱਛਿਆ, "ਸਰਗਮ, ਤੈਨੂੰ ਵੱਡੇ ਡੈਡੀ ਜ਼ਿਆਦਾ ਪਿਆਰੇ ਲੱਗਦੇ ਆ ਕਿ ਵੱਡੇ ਮੰਮੀ ਜ਼ਿਆਦਾ ਪਿਆਰੇ ਲੱਗਦੇ ਆ?" ਉਹ ਕਹਿੰਦੀ ਆ, "ਵੱਡੇ ਮੰਮੀ ਜ਼ਿਆਦਾ ਪਿਆਰੇ ਲੱਗਦੇ ਆ।" ਮੈਂ ਛਿੱਤਾ ਹੋ ਗਿਆ। ਮੈਂ ਆਪਣੇ ਆਪ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਤੈਨੂੰ ਕਿੰਨਾ ਪਿਆਰ ਕਰਦਾ ਹਾਂ, ਤੈਨੂੰ ਕਿੱਦਾਂ ਪਤਾ ਕਿ ਨਿਖੇੜ ਕਰ ਲਿਆ ਕਿ ਵੱਡੇ ਮੰਮੀ ਜ਼ਿਆਦਾ ਪਿਆਰੇ ਆ ਤੇ ਮੈਂ ਘੱਟ ਆ? ਉਹਦਾ ਇੱਕ ਜਵਾਬ ਸੀ ਇੱਕ ਸੈਂਟੈਂਸ ਦਾ, ਉਹ ਕਹਿੰਦੀ ਆ, "ਬਸ ਮੈਨੂੰ ਪਤਾ।" ਤਾਂ ਮੈਂ ਕਿਹਾ, ਜੇ ਮੈਂ ਕੰਵਲਜੀਤ ਨੂੰ ਪੁੱਛਿਆ ਕਿ ਤੂੰ ਰਜਵੰਤ ਕੌਰ ਨੂੰ ਇੰਨਾ ਪਿਆਰ ਕਿਉਂ ਕਰਦੀ ਹੈ, ਤੇ ਉਹਨੇ ਕਹਿਣਾ ਹੈ, "ਬਸ ਮੈਨੂੰ ਪਤਾ।"
ਅਸਲ 'ਚ ਗੱਲ ਇਹ ਆ ਜੀਨਸ ਦੇ ਰਾਹੀਂ ਕਿ ਓਸੇ ਇਲਾਕੇ ਵਿੱਚੋਂ, ਓਸੇ ਪਿੰਡ ਦੇ ਵਿੱਚੋਂ ਉੱਠ ਕੇ ਜਦੋਂ ਲਾਲ ਸਿੰਘ ਢਿੱਲੋਂ ਹੋਰਾਂ ਦੇ ਵਡੇਰੇ ਇੱਥੇ ਆ ਕੇ ਵਸੇ ਨੇ ਤੇ ਇਹਨਾਂ ਦੇ ਜੀਨਸ ਦੀ ਜਿਹੜੀ ਅੰਤਰਧਾਰਾ ਆ ਨਾ, ਉਹ ਕਿਤੇ ਨਾ ਕਿਤੇ ਆਪਸ ਵਿੱਚ ਜੁੜਦੀ ਆ। ਇਸ ਕਰਕੇ ਇਹਨਾਂ ਦਾ ਆਪਸ ਵਿੱਚ ਜਿਹੜਾ ਪਿਆਰ ਤੇ ਮੁਹੱਬਤ ਸੀ, ਉਹ ਮੈਨੂੰ ਸਮਝ ਆਉਂਦੀ ਹੈ। ਇਹ ਮੈਂ ਇਸ ਕਰਕੇ ਗੱਲ ਕੀਤੀ ਆ ਕਿ ਚਲੋ ਰਜਵੰਤ ਕੌਰ ਦੀ ਪਹਿਲ ਹੀ ਸਹੀ, ਪਰ ਢਿੱਲਵਾਂ ਦੇ ਪਿੰਡ ਭਾਵੇਂ ਅਸੀਂ ਨਾਨਕੇ ਢੇਰੀ ਆ ਕੇ ਬੈਠੇ ਹੋਏ ਆਂ, ਪਰ ਪਿੰਡ ਤੇ ਸਾਡਾ ਵੀ ਸੁਰ ਸਿੰਘ ਹੀ ਆ। ਇਸ ਕਰਕੇ ਲਾਲ ਸਿੰਘ ਢਿੱਲੋਂ ਹੋਣਾਂ ਉੱਤੇ ਕੱਲਾ ਰਜਵੰਤ ਕੌਰ ਤੇ ਕਮਲਜੀਤ ਦਾ ਹੱਕ ਨਹੀਂ, ਸਾਡਾ ਵੀ ਥੋੜ੍ਹਾ ਬਹੁਤਾ ਹੱਕ ਬਣਦਾ ਹੈ। ਅੱਛਾ।